The silent game of power. ਕੁਝ ਲੋਕ ਤੁਹਾਨੂੰ ਤੋੜਦੇ ਨਹੀਂ, ਉਹ ਤੁਹਾਨੂੰ ਹੌਲੀ-ਹੌਲੀ ਆਪਣੇ ਵੱਲ ਕਰ ਲੈਂਦੇ ਹਨ। ਉਹ ਚੀਕਦੇ ਨਹੀਂ, ਉਹ ਆਰਗਿਊ ਨਹੀਂ ਕਰਦੇ, ਉਹ ਸ਼ਾਂਤ ਰਹਿ ਕੇ ਗੇਮ ਨੂੰ ਖੇਡਦੇ ਹਨ। ਸਾਈਕੋਲੋਜੀ ਇਸ ਮਾਈਂਡਸੈਟ ਨੂੰ ਮੈਕੀਆਵੈਲਿਜ਼ਮ ਕਹਿੰਦੀ ਹੈ, ਡਾਰਕ ਸਾਈਕੋਲੋਜੀ ਦਾ ਸਭ ਤੋਂ ਸ਼ਾਂਤ ਪਰ ਸਭ ਤੋਂ ਜ਼ਿਆਦਾ ਡੇਂਜਰਸ ਟ੍ਰੇਟ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਮੈਕੀਆਵੈਲਿਜ਼ਮ ਸਾਈਕੋਲੋਜੀ ਕੀ ਹੈ, ਇਸ ਦਾ origin ਕਿੱਥੋਂ ਹੋਇਆ ਤੇ ਇਹ ਲੋਕ ਕਿਵੇਂ ਸੋਚਦੇ ਨੇ ਤੇ ਕਿਵੇਂ ਲਿਵ ਕਰਦੇ ਨੇ, ਅਤੇ ਸਭ ਤੋਂ ਜ਼ਰੂਰੀ, ਤੁਸੀਂ ਆਪਣੇ ਆਪ ਨੂੰ ਕਿਵੇਂ ਪ੍ਰੋਟੈਕਟ ਕਰ ਸਕਦੇ ਹੋ। ਜਿਵੇਂ ਕਿ ਪਿਛਲੀ ਵੀਡੀਓ ਵਿੱਚ ਆਪਾਂ ਨਾਰਸਿਸਿਸਟ ਪਰਸਨ ਬਾਰੇ ਗੱਲ ਕੀਤੀ ਸੀ ਅਤੇ ਅੱਜ ਅਸੀਂ ਡਾਰਕ ਸਾਈਕੋਲੋਜੀ ਦੇ ਦੂਸਰੇ ਟ੍ਰੇਟ ਮੈਕੀਆਵੈਲਿਜ਼ਮ ਬਾਰੇ ਗੱਲ ਕਰਾਂਗੇ। ਸੋ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਹੈ ਕਿ ਤੁਸੀਂ ਠੀਕ ਹੋਵੋਗੇ। ਸੋ ਆਓ ਅੱਜ ਅਸੀਂ ਜਾਣਦੇ ਹਾਂ ਕਿ ਮੈਕੀਆਵੈਲਿਜ਼ਮ ਕੀ ਹੈ। ਮੈਕੀਆਵੈਲਿਜ਼ਮ ਇੱਕ ਮਾਈਂਡਸੈਟ ਹੈ ਜਿੱਥੇ ਕਿ ਮੋਰੈਲਿਟੀ ਆਪਸ਼ਨਲ ਹੁੰਦੀ ਹੈ ਤੇ ਪਾਵਰ ਕੰਪਲਸਰੀ। ਇਹ ਲੋਕ ਇਮੋਸ਼ਨਲ ਨਹੀਂ ਹੁੰਦੇ, ਪਰ ਇਮੋਸ਼ਨਲ ਬਣਨ ਦੀ ਐਕਟਿੰਗ ਚੰਗੀ ਤਰ੍ਹਾਂ ਕਰ ਲੈਂਦੇ ਨੇ ਅਤੇ ਉਹ ਲੋਕਾਂ ਨੂੰ ਇਨਸਾਨ ਨਹੀਂ, ਰਿਸੋਰਸਿਸ ਸਮਝਦੇ ਨੇ। ਉਹਨਾਂ ਲਈ ਸਵਾਲ ਇਹ ਕਦੇ ਨਹੀਂ ਹੁੰਦਾ ਕਿ ਕੀ ਸਹੀ, ਕੀ ਗਲਤ ਹੈ। ਉਹਨਾਂ ਲਈ ਸਿਰਫ ਇਹ ਸਵਾਲ ਹੁੰਦਾ ਕਿ ਉਹਨਾਂ ਨੂੰ ਇਸ ਵਿੱਚੋਂ ਕੀ ਮਿਲੇਗਾ। ਤੇ ਆਓ ਸਭ ਤੋਂ ਪਹਿਲਾਂ ਇਸ ਦੇ origin ਬਾਰੇ ਜਾਣਦੇ ਹਾਂ ਕਿ ਇਹ ਸਾਈਕੋਲੋਜੀ ਦਾ ਟ੍ਰੇਟ ਆਇਆ ਕਿੱਥੋਂ ਜਾਂ ਇਸ ਨੂੰ ਮੈਕੀਆਵੈਲਿਜ਼ਮ ਟ੍ਰੇਟ ਕਿਉਂ ਕਿਹਾ ਜਾਂਦਾ ਹੈ। ਮੈਕੀਆਵੈਲਿਜ਼ਮ ਸਾਈਕੋਲੋਜੀ ਕਿਸੇ ਮੂਵੀ ਦੇ ਵਿਲਨ ਤੋਂ ਨਹੀਂ ਆਈ। ਇਸ ਦੀ ਜੜ੍ਹ ਹੈ ਇੱਕ ਰੀਅਲ ਥਿੰਕਰ ਨਿਕੋਲੋ ਮੈਕੀਆਵੈਲੀ। 15ਵੀਂ ਸਦੀ ਦਾ ਇਟਲੀ ਪੋਲਿਟਿਕਸ, ਬਟਰੇਲ ਅਤੇ ਪਾਵਰ ਦੇ ਸਟਰਗਲ ਦੇ ਨਾਲ ਭਰਿਆ ਹੋਇਆ ਸੀ ਅਤੇ ਉਸ ਕਿਓਸ ਵਿੱਚ ਮੈਕੀਆਵੈਲੀ ਨੇ ਇੱਕ ਸਵਾਲ ਪੁੱਛਿਆ ਕਿ ਪਾਵਰ ਐਕਚੁਅਲੀ ਕੰਮ ਕਿਵੇਂ ਕਰਦੀ ਹੈ। ਉਸ ਨੇ ਲੋਕਾਂ ਨੂੰ ਆਈਡਲ ਤੌਰ ਤੇ ਨਹੀਂ ਦੇਖਿਆ, ਉਸ ਨੇ ਲੋਕਾਂ ਨੂੰ ਉਵੇਂ ਹੀ ਪੜ੍ਹਿਆ ਜਿਵੇਂ ਉਹ ਅਸਲ ਵਿੱਚ ਹਨ। ਉਸ ਦੀ ਫੇਮਸ ਕਿਤਾਬ ਦਾ ਪ੍ਰਿੰਸ ਵਿੱਚ ਉਹ ਕਹਿੰਦਾ ਹੈ ਕਿ "A ruler should learn how not to be hurt when necessary." ਇਸ ਦਾ ਮਤਲਬ ਕਰੂਅਲਟੀ ਨਹੀਂ ਹੈ, ਇਸ ਦਾ ਮਤਲਬ ਸੀ ਕਿ ਨਾਈਵ ਨਾ ਬਣੋ। ਟਾਈਮ ਦੇ ਨਾਲ ਉਸ ਦੇ ਆਈਡੀਆਸ ਮਿਸਯੂਜ਼ ਹੋਣ ਲੱਗੇ ਅਤੇ ਮੈਕੀਆਵੇਲੀਅਨ ਸ਼ਬਦ ਮੈਨੂਪੂਲੇਸ਼ਨ ਦਾ ਸਿਨੋਨੀਅਮ ਬਣ ਗਿਆ। ਪਰ ਆਇਰਨੀ ਇਹ ਹੈ ਕਿ ਮੈਕੀਆਵੇਲੀ ਨੇ ਕਦੇ ਮੈਨੂਪੂਲੇਸ਼ਨ ਸਿਖਾਈ ਹੀ ਨਹੀਂ ਸੀ, ਸਗੋਂ ਦੀ ਉਸਨੇ ਤਾਂ ਮੈਨੂਪੂਲੇਸ਼ਨ ਨੂੰ ਐਕਸਪੋਜ਼ ਕੀਤਾ ਸੀ। ਤੇ ਹੁਣ ਅਸੀਂ ਜਾਣਾਂਗੇ ਕਿ ਮੈਕੀਆਵੇਲੀਅਨ ਮਾਈਂਡਸੈਟ ਹੈ। ਮੈਕੀਆਵੇਲੀਅਨ ਲੋਕ ਟਰਸਟ ਨਹੀਂ ਕਰਦੇ, ਪਰ ਉਹ ਟਰਸਟ ਬਣਾਉਣ ਵਿੱਚ ਮਾਸਟਰ ਹੁੰਦੇ ਹਨ। ਲੌਂਗ ਟਰਮ ਪਲੈਨਿੰਗ ਕਰਦੇ ਹਨ, ਸ਼ਾਰਟ ਟਰਮ ਇਮੋਸ਼ਨ ਨੂੰ ਇਗਨੋਰ ਕਰਦੇ ਹਨ। ਉਹ ਕਿਸੇ ਦੇ ਕਿੰਨੇ ਵੀ ਕਰੀਬ ਹੋ ਜਾਣ, ਉਹਨਾਂ ਨੂੰ ਟਰਸਟ ਕਰਨ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਉਹ ਹਮੇਸ਼ਾ ਹੀ ਅਵੇਅਰ ਹੋ ਕੇ ਚੱਲਦੇ ਨੇ ਤੇ ਕਿਸੇ ਤੇ ਬਹੁਤ ਜ਼ਿਆਦਾ ਟਰਸਟ ਕਰਨ ਤੋਂ ਬਹੁਤ ਹੀ ਜ਼ਿਆਦਾ ਕਤਰਾਉਂਦੇ ਨੇ। ਪਰ ਟਰਸਟ ਬਣਾਉਣ ਵਿੱਚ ਉਹ ਮਾਸਟਰ ਹੁੰਦੇ ਨੇ। ਕਿਸੇ ਦੇ ਇੰਨਾ ਕਰੀਬ ਆ ਕੇ ਕਿਸੇ ਨੂੰ ਇੰਨਾ ਕੁ ਉਹ ਜਤਾਉਣਗੇ ਕਿ ਸਾਡੇ ਤੇ ਟਰਸਟ ਕੀਤਾ ਜਾ ਸਕਦਾ ਤੇ ਅਸੀਂ ਤੁਹਾਡੇ ਸਾਰੇ ਰਾਜ ਰਾਜ ਹੀ ਰੱਖਾਂਗੇ, ਤੇ ਇਸ ਤਰੀਕੇ ਨਾਲ ਉਹ ਲੋਕਾਂ ਦਾ ਟਰਸਟ ਵੀ ਜਿੱਤਦੇ ਨੇ। ਉਹਨਾਂ ਦੀ ਪਲੈਨਿੰਗ ਬਹੁਤ ਛੋਟੀ ਨਹੀਂ ਹੁੰਦੀ, ਉਹ ਬਹੁਤ ਲੌਂਗ ਟਰਮ ਤੇ ਪਲਾਨ ਕਰਦੇ ਆ। ਕਈ ਵਾਰ ਤਾਂ ਉਹ ਆਉਣ ਵਾਲੇ 5 ਸਾਲ ਜਾਂ 10 ਸਾਲ ਵਿੱਚ ਉਹਨਾਂ ਨੂੰ ਕਿਸੇ ਤੋਂ ਕੀ ਫਾਇਦਾ ਮਿਲੂਗਾ, ਇਸ ਤਰੀਕੇ ਦੀਆਂ ਲੰਮੀਆਂ ਪਲੈਨਿੰਗਸ ਵੀ ਉਹ ਕਰ ਲੈਂਦੇ ਨੇ। ਅਤੇ ਸਭ ਤੋਂ ਜ਼ਰੂਰੀ, ਉਹ ਸ਼ਾਰਟ ਟਰਮ ਇਮੋਸ਼ਨਸ ਨੂੰ ਇਗਨੋਰ ਕਰਦੇ ਨੇ। ਪ੍ਰੈਜ਼ੈਂਟ ਵਿੱਚ ਉਹਨਾਂ ਨੂੰ ਕੀ ਫੀਲ ਹੋ ਰਿਹਾ ਕਿਸੇ ਸਿਚੁਏਸ਼ਨ ਨਾਲ, ਉਹਨਾਂ ਨੂੰ ਇਸ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਉਹਨਾਂ ਦੀ ਨਿਗਾਹ ਸਿਰਫ ਆਪਣੇ ਗੋਲ ਤੇ ਹੁੰਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਕੀ ਪ੍ਰਾਪਤ ਹੋ। ਉਹ ਹਮੇਸ਼ਾ ਕਾਮ ਰਹਿੰਦੇ ਨੇ ਤੇ ਕਿਓਸ ਦੇ ਵਿੱਚ ਵੀ ਹਮੇਸ਼ਾ ਸਮਾਈਲ ਕਰਦੇ ਰਹਿਣ, ਭਾਵੇਂ ਕਿ ਕੋਈ ਵੀ ਕਿੱਡੀ ਵੀ ਗੜਬੜ ਹੋ ਚੁੱਕੀ ਹੋਵੇ, ਪਰ ਉਹ ਹਮੇਸ਼ਾ ਹੀ ਸ਼ਾਂਤ ਰਹਿੰਦੇ। ਉਹ ਹਮੇਸ਼ਾ ਹੀ ਸੋਚਦੇ ਰਹਿੰਦੇ ਨੇ ਕਿ ਕਿਸੇ ਨੂੰ ਮੈਂ ਕਦੋਂ ਯੂਜ਼ ਕਰ ਸਕਦਾ ਹਾਂ, ਕਿਸ ਤਰੀਕੇ ਨਾਲ ਯੂਜ਼ ਕਰ ਸਕਦਾ ਤੇ ਆਪਣਾ ਮਤਲਬ ਨਿਕਲਣ ਤੋਂ ਬਾਅਦ ਕਦੋਂ ਮੈਂ ਐਗਜ਼ਿਟ ਲੈ ਸਕਦਾ। ਨੰਬਰ 3, ਤੇ ਆਓ ਹੁਣ ਆਪਾਂ ਮੈਨੂਪੂਲੇਸ਼ਨ ਦੀਆਂ ਟੈਕਨੀਕਸ ਜਾਣਦੇ ਹਾਂ ਕਿ ਉਹ ਕਿਹੜੀਆਂ-ਕਿਹੜੀਆਂ ਮੈਨੂਪੂਲੇਸ਼ਨ ਦੀਆਂ ਟੈਕਨੀਕਸ ਨੂੰ ਯੂਜ਼ ਕਰਦੇ ਨੇ। ਸਭ ਤੋਂ ਪਹਿਲਾਂ ਹੈਗਾ ਫੇਕ ਲਾਇਲਟੀ। ਉਹ ਤੁਹਾਡੇ ਬਹੁਤ ਹੀ ਜ਼ਿਆਦਾ ਵੱਡੇ ਸਪੋਰਟਰ ਬਣਨਗੇ। ਉਹ ਤੁਹਾਨੂੰ ਇਹ ਪੂਰੀ ਤਰ੍ਹਾਂ ਵਿਸ਼ਵਾਸ ਦਿਵਾ ਦੇਣਗੇ ਕਿ ਪੂਰੀ ਦੁਨੀਆ ਵਿੱਚ ਉਹਨਾਂ ਤੋਂ ਇਲਾਵਾ ਤੁਹਾਡਾ ਕੋਈ ਹੋਰ ਸਪੋਰਟਰ ਹੈ ਹੀ ਨਹੀਂ।
ਪਰ ਸਿਰਫ ਉਹ ਆਪਣੇ ਬੈਨੀਫਿਟ ਤੱਕ ਹੀ ਰੁਕਦੇ ਨੇ। ਜਦੋਂ ਵੀ ਉਹਨਾਂ ਦਾ ਬੈਨੀਫਿਟ ਨਿਕਲ ਜਾਂਦਾ, ਤਾਂ ਉਹਨਾਂ ਦੀ ਲਾਇਲਟੀ ਉੱਥੇ ਹੀ ਖਤਮ ਹੋ ਜਾਂਦੀ ਹੈ। ਨੰਬਰ ਸੈਕਿੰਡ ਟੈਕਨੀਕ ਹੈਗੀ ਹੈ ਇਨਫੋਰਮੇਸ਼ਨ ਕੰਟਰੋਲ। ਉਹ ਕਦੇ ਵੀ ਪੂਰਾ ਸੱਚ ਨਹੀਂ ਦੱਸਦੇ, ਹਮੇਸ਼ਾ ਉਹ ਅੱਧੀ ਗੱਲ ਦੱਸਣਗੇ ਤੇ ਸਾਇਲੈਂਸ ਨਾਲ ਉਹਨਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਨਗੇ। ਉਹ ਹਮੇਸ਼ਾ ਟਰਾਈ ਕਰਨਗੇ ਕਿ ਆਪਣੇ ਬਾਰੇ ਜਾਂ ਆਪਣੇ ਪਲਾਨ ਬਾਰੇ ਜਿੰਨਾ ਘੱਟ ਦੱਸਿਆ ਜਾ ਸਕੇ, ਉਨਾ ਹੀ ਵਧੀਆ। ਤਾਂ ਜ਼ਿਆਦਾਤਰ ਉਹ ਸਾਇਲੈਂਟ ਰਹਿ ਕੇ ਦੂਸਰਿਆਂ ਨੂੰ ਸੁਣਨ ਦੀ ਕੋਸ਼ਿਸ਼ ਕਰਦੇ। Number 3, emotional detachment. ਉਹ ਇਮੋਸ਼ਨ ਸਮਝਦੇ ਤਾਂ ਹਨ, ਪਰ ਫੀਲ ਨਹੀਂ ਕਰਦੇ। ਉਹ ਕਿਸੇ ਵੀ ਇਨਸਾਨ ਦੇ ਬਹੁਤ ਜ਼ਿਆਦਾ ਕਰੀਬ ਜਾ ਸਕਦੇ ਨੇ, ਉਹਨਾਂ ਦੇ ਇਮੋਸ਼ਨ ਨੂੰ ਸਮਝ ਸਕਦੇ ਨੇ, ਪਰ ਉਹ ਕਦੇ ਆਪਣੇ ਆਪ ਵਿੱਚ ਫੀਲ ਨਹੀਂ ਕਰਦੇ। ਉਹ ਹਮੇਸ਼ਾ ਜਤਾਉਂਦੇ ਨੇ ਕਿ ਅਸੀਂ ਤੁਹਾਡੇ ਇਮੋਸ਼ਨ ਨੂੰ ਸਮਝਿਆ ਤੇ ਅਸੀਂ ਤਾਂ ਉਹਨੂੰ ਫੀਲ ਕਰ ਰਹੇ ਹਾਂ, ਪਰ ਅੰਦਰੋਂ ਅੰਦਰ ਉਹਨਾਂ ਨੂੰ ਇਦਾਂ ਦਾ ਕੁਝ ਵੀ ਨਹੀਂ ਫੀਲ ਹੋ ਰਿਹਾ ਹੁੰਦਾ। ਸਿਰਫ ਉਹ ਦੂਸਰੇ ਇਨਸਾਨ ਨੂੰ ਭਰਮ ਵਿੱਚ ਰੱਖਦੇ ਨੇ ਕਿ ਉਹ ਉਸ ਦੇ ਇਮੋਸ਼ਨ ਨੂੰ ਸਮਝ ਰਹੇ ਨੇ ਤੇ ਉਸ ਦਾ ਸਾਥ ਦੇ ਰਹੇ ਨੇ। ਤੇ ਚੌਥਾ ਪੁਆਇੰਟ ਹੈਗਾ ਗੈਸ ਲਾਈਟਿੰਗ। ਗੈਸ ਲਾਈਟਿੰਗ ਦਾ ਕਨਸੈਪਟ ਬਹੁਤ ਵੱਡਾ, ਪਰ ਸ਼ਾਰਟ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਕੋਈ ਇਨਸਾਨ ਤੁਹਾਨੂੰ ਤੁਹਾਡੇ ਤੇ ਹੀ ਡਾਊਟ ਕਰਵਾ ਦਿੰਦਾ। ਭਾਵ ਕਿ ਉਹ ਕਹਿਣਗੇ, ਅਸੀਂ ਤੁਹਾਨੂੰ ਕਦੇ ਨਹੀਂ ਸੀ ਕਿਹਾ, ਤੁਸੀਂ ਜ਼ਿਆਦਾ ਸੋਚ ਰਹੇ ਹੋ, ਓਵਰਥਿੰਕ ਕਰ ਰਹੇ ਹੋ, ਇਸ ਤਰੀਕੇ ਦੀ ਕੋਈ ਗੱਲ ਨਹੀਂ। ਹਾਲਾਂਕਿ ਇਸ ਤਰੀਕੇ ਦਾ ਬਿਹੇਵੀਅਰ ਵਾਰ-ਵਾਰ ਕਰਦੇ ਨੇ, ਤੁਹਾਨੂੰ ਆਪਣੇ ਆਪ ਤੇ ਡਾਊਟ ਕਰਵਾਉਣ ਲੱਗ ਜਾਣਗੇ ਤੁਹਾਡੇ 'ਚ ਕੋਈ ਗਲਤੀ ਹੈ ਜਾਂ ਤੁਹਾਡੇ ਵਿੱਚ ਕਮੀ ਹੈ, ਜਿਸ ਨਾਲ ਤੁਸੀਂ ਆਪਣੇ ਆਪ ਤੇ ਸ਼ੱਕ ਕਰਨ ਲੱਗ। ਅੱਗੇ ਆਪਾਂ ਮੈਕੀਆਵੇਲੀਅਨ ਲੋਕਾਂ ਦੀ ਲਾਈਫ ਸਟਾਈਲ ਬਾਰੇ ਜਾਣਦੇ ਹਾਂ ਕਿ ਇਹਨਾਂ ਦੀ ਲਾਈਫ ਕਿੱਦਾਂ ਦੀ ਹੁੰਦੀ ਹੈ। ਮੈਕੀਆਵੇਲੀਅਨ ਲੋਕਾਂ ਦੀ ਲਾਈਫ ਬਾਹਰੋਂ ਬਹੁਤ ਨਾਰਮਲ ਤੇ ਸਾਦੀ ਲੱਗਦੀ ਹੈ, ਪਰ ਅਸਲ ਦੇ ਵਿੱਚ ਉਹਨਾਂ ਦੀ ਲਾਈਫ ਇੱਕ ਚੈੱਸ ਬੋਰਡ ਦੀ ਤਰ੍ਹਾਂ ਹੁੰਦੀ ਹੈ। ਹਰ ਇੱਕ ਰਿਲੇਸ਼ਨਸ਼ਿਪ ਉਹਨਾਂ ਲਈ ਇੱਕ ਪੋਜੀਸ਼ਨ ਦੀ ਤਰ੍ਹਾਂ ਹੁੰਦਾ ਕਿ ਮੈਂ ਕਿਸ ਤਰੀਕੇ ਨਾਲ ਕੋਈ ਫਾਇਦਾ ਲੈ ਸਕਦਾ ਜਾਂ ਕੋਈ ਇਨਸਾਨ ਮੈਨੂੰ ਕਿੱਥੇ ਕੰਮ ਆਊਗਾ। ਤੇ ਹਰ ਇੱਕ ਕਨਵਰਸੇਸ਼ਨ ਉਹਨਾਂ ਲਈ ਇੱਕ ਨਵੀਂ ਮੂਵ ਦੀ ਤਰ੍ਹਾਂ ਹੁੰਦੀ ਆ ਕਿ ਇਹ ਕਨਵਰਸੇਸ਼ਨ ਨਾਲ ਮੇਰਾ ਕੀ ਫਾਇਦਾ ਹੋ ਰਿਹਾ ਜਾਂ ਮੈਂ ਕਿਸੇ ਤੋਂ ਕਿੰਨੀ ਕੁ ਇਨਫੋਰਮੇਸ਼ਨ ਕਢਾ ਪਾ ਰਿਹਾ। ਉਹ ਹਮੇਸ਼ਾ ਸੋਚਦੇ ਰਹਿੰਦੇ ਕਿਸੇ ਵੀ ਰਿਲੇਸ਼ਨਸ਼ਿਪ ਦਾ, ਕਿਸੇ ਵੀ ਕਨਵਰਸੇਸ਼ਨ ਦਾ ਆਊਟਕਮ ਕੀ ਹੋਊਗਾ, ਜਾਂ ਮੈਂ ਕਿਸੇ ਦੀ ਹੈਲਪ ਕਰ ਰਿਹਾ ਤਾਂ ਮੇਰਾ ਆਊਟਕਮ ਇਹਦੇ ਵਿੱਚ ਕੀ ਹੋਊਗਾ ਜਾਂ ਮੈਨੂੰ ਅੰਤ ਵਿੱਚ ਕੀ ਫਾਇਦਾ ਹੋਊਗਾ। ਉਹ ਹਮੇਸ਼ਾ ਆਪਣੇ ਫਾਇਦੇ ਬਾਰੇ ਹੀ ਸੋਚਦੇ ਨੇ। ਉਹ ਰਿਲੇਸ਼ਨਸ਼ਿਪ ਦੇ ਵਿੱਚ ਕਲੋਜ਼ਨੈਸ ਮੇਨਟੇਨ ਕਰਕੇ ਰੱਖਦੇ ਨੇ ਕਿ ਕਿਸੇ ਇਨਸਾਨ ਦੇ ਬਹੁਤ ਜ਼ਿਆਦਾ ਕਲੋਜ਼ ਹੋ ਕੇ ਉਸ ਦਾ ਵਿਸ਼ਵਾਸ ਜਿੱਤਣਗੇ, ਪਰ ਅਟੈਚ ਕਦੇ ਨਹੀਂ ਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਕਿ ਉਹਨਾਂ ਨੂੰ ਕਦੇ ਵੀ ਐਗਜ਼ਿਟ ਲੈਣੀ ਪੈ ਸਕਦੀ ਹੈ। ਇਸ ਲਈ ਉਹ ਹਮੇਸ਼ਾ ਕਲੋਜ਼ਨੈਸ ਦੇ ਨਾਲ ਡਿਟੈਚਮੈਂਟ ਬਣਾ ਕੇ ਵੀ ਰੱਖਦੇ। ਤੇ ਵਰਕ ਪਲੇਸ ਦੇ ਵਿੱਚ ਉਹ ਟੀਮ ਵਰਕ ਕਦੇ ਨਹੀਂ ਕਰਦੇ। ਉਹ ਹਮੇਸ਼ਾ ਲੀਵਰੇਜ ਨੂੰ ਭਾਲਦੇ ਰਹਿੰਦੇ ਨੇ ਕਿ ਕਿਸੇ ਇਨਸਾਨ ਨੂੰ ਜਾਂ ਆਪਣੇ ਕੋਲੀਗ ਨੂੰ ਕਿਸ ਤਰ੍ਹਾਂ ਯੂਜ਼ ਕਰ ਸਕਦੇ ਨੇ ਤੇ ਆਪਣਾ ਟਾਰਗੇਟ ਪੂਰਾ ਕਰ ਸਕਦੇ ਨੇ। ਪਰ ਇਸ ਤਰੀਕੇ ਦੀ ਲਾਈਫ ਦੀ ਇੱਕ ਹਿਡਨ ਕਾਸਟ ਵੀ ਹੈ। ਜਿੱਥੇ ਕਿ ਕੰਟਰੋਲ ਹੁੰਦਾ ਹੈ, ਉੱਥੇ ਕਨੈਕਸ਼ਨ ਮਰ ਜਾਂਦਾ ਹੈ। ਉਹ ਇਮੋਸ਼ਨਲ ਤੌਰ ਤੇ ਪੂਰੇ ਨਮ ਹੋ ਚੁੱਕੇ ਹੁੰਦੇ ਹਨ। ਉਹਨਾਂ ਨੂੰ ਇੱਕ ਆਪਣੇ ਫਾਇਦੇ ਤੋਂ ਇਲਾਵਾ ਹੋਰ ਕੁਝ ਪ੍ਰਾਪਤ ਨਹੀਂ ਹੁੰਦਾ। ਉਹ ਵੱਡੀਆਂ ਪੋਜੀਸ਼ਨਸ ਲੈ ਸਕਦੇ ਨੇ, ਉਹ ਵੈਲਦੀ ਬਣ ਸਕਦੇ ਨੇ ਅਤੇ ਲਾਈਫ ਵਿੱਚ ਬਹੁਤ ਸਕਸੈਸ ਹੋ ਸਕਦੇ ਨੇ, ਪਰ ਜੋ ਇੱਕ ਆਮ ਇਨਸਾਨ ਇਮੋਸ਼ਨਸ ਤੇ ਹਿਊਮਨ ਕਨੈਕਸ਼ਨ ਨਾਲ ਫੀਲ ਕਰਦਾ, ਉਹ ਫੀਲਿੰਗ ਉਹ ਕਦੇ ਨਹੀਂ ਲੈ ਸਕਦੇ, ਕਿਉਂਕਿ ਇਮੋਸ਼ਨਲੀ ਉਹ ਇੰਨੇ ਪ੍ਰੈਕਟੀਕਲ ਹੋ ਚੁੱਕੇ ਹੁੰਦੇ ਹਨ ਕਿ ਅੰਦਰੋਂ ਇਮੋਸ਼ਨਲੀ ਪੂਰੀ ਤਰ੍ਹਾਂ ਮਰ ਚੁੱਕੇ ਹੁੰਦੇ ਹਨ। ਤੇ ਅਕਸਰ ਦੇਖਿਆ ਜਾਂਦਾ ਹੈ ਕਿ ਮੈਕੀਆਵੇਲੀਅਨ ਲੋਕ ਪਾਵਰਫੁਲ ਤਾਂ ਹੁੰਦੇ ਨੇ, ਪਰ ਉਹ ਨਾਲ ਦੀ ਨਾਲ ਅਲੋਨ ਵੀ ਹੁੰਦੇ ਨੇ। ਸੋ ਫਿਫਥ ਪਾਰਟ ਵਿੱਚ ਆਪਾਂ ਗੱਲ ਕਰਦੇ ਹਾਂ ਕਿ how to protect yourself, ਕਿ ਮੈਕੀਆਵੇਲੀਅਨ ਲੋਕਾਂ ਤੋਂ ਤੁਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਿਵੇਂ ਕਰ ਸਕਦੇ ਹੋ ਤੇ ਆਪਣੇ ਦੋਸਤਾਂ ਨੂੰ, ਆਪਣੇ ਕਲੀਗਸ ਨੂੰ ਜਾਂ ਆਪਣੇ ਫੈਮਿਲੀ ਮੈਂਬਰ ਨੂੰ ਜਾਂ ਕੋਈ ਵੀ ਇਸ ਤਰੀਕੇ ਦਾ ਵਿਅਕਤੀ ਉਹਨਾਂ ਨਾਲ ਬਿਹੇਵ ਕਰ ਰਿਹਾ ਜਾਂ ਆਸ-ਪਾਸ ਹੈ ਤੇ ਤੁਸੀਂ ਉਸ ਨੂੰ ਪਛਾਣ ਲੈਂਦੇ ਹੋ, ਤਾਂ ਤੁਸੀਂ ਆਪਣੇ ਆਪ ਨੂੰ ਤੇ ਉਹਨਾਂ ਨੂੰ ਕਿੱਦਾਂ ਪ੍ਰੋਟੈਕਟ ਕਰ ਸਕਦੇ ਹੋ। ਸਭ ਤੋਂ ਪਹਿਲਾ ਪੁਆਇੰਟ ਹੈ, ਓਵਰ ਸ਼ੇਅਰ ਨਾ ਕਰੋ। ਉਹਨਾਂ ਨੂੰ ਸਿਰਫ ਉਨੀ ਹੀ ਇਨਫੋਰਮੇਸ਼ਨ ਦਿੱਤੀ ਜਾਵੇ ਜਿੰਨੀ ਕਿ ਲੋੜੀਂਦੀ ਹੈ। ਉਸ ਤੋਂ ਇਲਾਵਾ ਜਲਦੀ ਓਵਰ ਸ਼ੇਅਰ ਨਾ ਕਰੋ ਆਪਣੀ ਲਾਈਫ ਬਾਰੇ, ਆਪਣੇ ਗੋਲਸ ਬਾਰੇ ਜਾਂ ਆਪਣੇ ਬੈਕਗ੍ਰਾਉਂਡ ਬਾਰੇ ਜਾਂ ਤੁਹਾਡੇ ਕਨੈਕਸ਼ਨ ਬਾਰੇ। ਥੋੜ੍ਹਾ ਜਿਹਾ ਟਾਈਮ ਲਓ, ਜਿੰਨਾ ਕੁ ਸਾਹਮਣੇ ਵਾਲਾ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਉਨੀ ਕੁ ਇਨਫੋਰਮੇਸ਼ਨ ਐਕਸਚੇਂਜ ਕਰੋ।
ਹਰ ਇੱਕ ਚੀਜ਼ ਡਿਟੇਲ ਦੇ ਵਿੱਚ ਦੱਸਣ ਦੀ ਕੋਈ ਲੋੜ ਨਹੀਂ, ਤੁਸੀਂ ਸਿਰਫ ਹਾਈਲਾਈਟਸ ਵੀ ਦੱਸ ਸਕਦੇ। ਨੰਬਰ ਸੈਕਿੰਡ ਹੈਗਾ, ਵਰਡਸ ਨਹੀਂ, ਐਕਸ਼ਨ ਦੇਖੋ। ਕੋਈ ਆਦਮੀ ਤੁਹਾਨੂੰ ਪ੍ਰੋਮਿਸ ਕਰ ਰਿਹਾ ਜਾਂ ਤੁਹਾਨੂੰ ਆਉਣ ਵਾਲੇ ਫਿਊਚਰ ਦੇ ਵਿੱਚ ਸੁਪਨੇ ਦਿਖਾ ਰਿਹਾ, ਪਰ ਉਸਦੇ ਐਕਸ਼ਨਸ ਉਸਦੇ ਵਰਡਸ ਨਾਲ ਮੈਚ ਨਹੀਂ ਕਰਦੇ, ਤਾਂ ਪਲੀਜ਼ ਉਹਨਾਂ ਦੇ ਵਰਡਸ ਦੇ ਨਾਲ ਉਹਨਾਂ ਦੇ ਐਕਸ਼ਨਸ ਤੇ ਗੌਰ ਕਰੋ। ਜੇਕਰ ਕੋਈ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਪ੍ਰੋਮਿਸ ਕਰ ਰਿਹਾ, ਬਿਜ਼ਨਸ ਦੇ ਵਿੱਚ, ਫਰੈਂਡਸ਼ਿਪ ਦੇ ਵਿੱਚ, ਰਿਲੇਸ਼ਨਸ਼ਿਪ ਦੇ ਵਿੱਚ, ਤਾਂ ਉਸਦੇ ਐਕਸ਼ਨਸ ਵੀ ਦੇਖੋ ਕਿ ਉਹ ਆਪਣੇ ਵਰਡਸ ਨਾਲ ਐਕਸ਼ਨਸ ਨੂੰ ਮੈਚ ਕਰ ਪਾ ਰਿਹਾ ਜਾਂ ਨਹੀਂ। ਨੰਬਰ ਥਰਡ ਹੈਗਾ, ਬਾਉਂਡਰੀਜ਼ ਹਮੇਸ਼ਾ ਕਲੀਅਰ ਰੱਖੋ। ਸ਼ੁਰੂਆਤ ਵਿੱਚ ਕਿ ਜਿੰਨਾ ਚਿਰ ਆਪਾਂ ਕਿਸੇ ਇਨਸਾਨ ਨੂੰ ਜਾਣ ਨਹੀਂ ਲੈਂਦੇ, ਤਾਂ ਆਪਣੀ ਬਾਉਂਡਰੀਜ਼ ਨੂੰ ਪੂਰਾ ਕਲੀਅਰ ਰੱਖੋ। ਸਾਹਮਣੇ ਵਾਲੇ ਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੀ ਇੱਕ ਲਿਮਟ ਆ, ਉਸ ਤੋਂ ਵੱਧ ਕੇ ਤੁਸੀਂ ਕਦੇ ਨਹੀਂ ਕਰ ਸਕਦੇ, ਜਾਂ ਉਹ ਤੁਹਾਡੀ ਲਿਮਟ ਨੂੰ ਪੁਸ਼ ਕਰਕੇ ਉਸ ਨੂੰ ਤੋੜ ਨਹੀਂ ਸਕਦਾ ਜਾਂ ਤੁਹਾਡੇ ਤੋਂ ਮੈਨੀਪੂਲੇਟ ਕਰਕੇ ਕੋਈ ਕੰਮ ਨਹੀਂ ਕਰਵਾ ਸਕਦਾ। ਸੋ ਆਪਣੀ ਬਾਉਂਡਰੀਜ਼ ਨੂੰ ਹਮੇਸ਼ਾ ਬਣਾ ਕੇ ਰੱਖੋ। ਨੰਬਰ ਫੋਰਥ ਹੈਗਾ, ਇਮੋਸ਼ਨਲ ਰਿਐਕਸ਼ਨਸ ਨੂੰ ਅਵੋਇਡ ਕਰਕੇ ਰੱਖੋ। ਜੇਕਰ ਤੁਸੀਂ ਇਸ ਤਰੀਕੇ ਦੇ ਲੋਕਾਂ ਨੂੰ ਕਦੇ ਇਮੋਸ਼ਨਲ ਰਿਐਕਸ਼ਨ ਦਿੰਦੇ ਹੋ, ਤਾਂ ਉਹਨਾਂ ਨੂੰ ਤੁਹਾਡੀ ਕਮਜ਼ੋਰੀ ਨਜ਼ਰ ਆਉਣ ਲੱਗ ਜਾਂਦੀ ਹੈ। ਨੈਕਸਟ ਟਾਈਮ ਤੋਂ ਉਹਨਾਂ ਇਮੋਸ਼ਨਸ ਨੂੰ ਹੀ ਤੁਹਾਡੇ ਖਿਲਾਫ ਯੂਜ਼ ਕਰ ਸਕਦੇ ਨੇ। ਤੇ ਫਿਫਥ ਪੁਆਇੰਟ ਹੈਗਾ, ਟਰਸਟ ਨੂੰ ਹੌਲੀ ਹੌਲੀ ਬਿਲਡ ਕਰੋ। ਇੱਕਦਮ ਹੀ ਕਿਸੇ ਤੇ ਟਰਸਟ ਕਰਨਾ ਬਹੁਤ ਜ਼ਿਆਦਾ ਡੇਂਜਰਸ ਹੋ ਸਕਦਾ। ਜਿੰਨਾ ਚਿਰ ਤੁਸੀਂ ਵੀ ਉਸ ਇਨਸਾਨ ਬਾਰੇ ਜਾਣ ਨਹੀਂ ਲੈਂਦੇ, ਉਸ ਤੇ ਪੂਰੀ ਤਰ੍ਹਾਂ ਟਰਸਟ ਨਾ ਕਰੋ। ਜੇਕਰ ਕੋਈ ਜੈਨੂਅਨ ਕਨੈਕਸ਼ਨ ਵੀ ਬਣ ਰਿਹਾ, ਤਾਂ ਉਹ ਇਨਸਾਨ ਆਬਵੀਅਸਲੀ ਵੇਟ ਕਰੂਗਾ ਤੁਹਾਡੀ, ਉਹ ਭੱਜੂਗਾ ਨਹੀਂ। ਤੇ ਇੱਕ ਜੈਨੂਅਨ ਕਨੈਕਸ਼ਨ ਦੇ ਵਿੱਚ, ਜੈਨੂਅਨ ਫਰੈਂਡਸ਼ਿਪ, ਜੈਨੂਅਨ ਰਿਲੇਸ਼ਨਸ਼ਿਪ ਦੇ ਵਿੱਚ ਟਰਸਟ ਆਪਣੇ ਆਪ ਹੀ ਬਿਲਡ ਹੋ ਜਾਊਗਾ। ਤਾਂ ਬਹੁਤ ਜਲਦੀ ਟਰਸਟ ਬਿਲਡ ਕਰਕੇ ਬਹੁਤ ਵੱਡਾ ਫੈਸਲਾ ਨਹੀਂ ਲੈਣਾ ਚਾਹੀਦਾ ਜਾਂ ਕਿਸੇ ਦੇ ਕਿਸੇ ਵੀ ਤਰ੍ਹਾਂ ਦੇ ਪ੍ਰੋਮਿਸ ਤੇ ਰਿਲਾਈ ਕਰਨਾ ਤੁਹਾਡੇ ਲਈ ਬਹੁਤ ਡੇਂਜਰਸ ਹੋ ਸਕਦਾ ਹੈ। ਯਾਦ ਰੱਖੋ, ਅਵੇਅਰਨੈਸ ਹੀ ਪ੍ਰੋਟੈਕਸ਼ਨ ਹੈ। ਇਸ ਤਰੀਕੇ ਦੇ ਲੋਕਾਂ ਨਾਲ ਤੁਸੀਂ ਸਿਰਫ ਅਵੇਅਰ ਹੋ ਕੇ ਡੀਲ ਕਰ ਸਕਦੇ ਹੋ। ਤੇ ਲਾਸਟ ਤੇ ਮੈਂ ਇਹੀ ਕਹਾਂਗਾ ਕਿ ਮੈਕੀਆਵੇਲੀਅਨ ਸਾਈਕੋਲੋਜੀ ਤੁਹਾਨੂੰ ਡਰਾਉਣ ਲਈ ਨਹੀਂ, ਸਗੋਂ ਤੁਹਾਨੂੰ ਸਮਝਾਉਣ ਲਈ ਹੈ, ਕਿਉਂਕਿ ਜਦੋਂ ਤੁਸੀਂ ਗੇਮ ਨੂੰ ਸਮਝ ਜਾਂਦੇ ਹੋ ਤਾਂ ਗੇਮ ਤੁਹਾਨੂੰ ਕੰਟਰੋਲ ਨਹੀਂ ਕਰ ਸਕਦੀ। ਜੇਕਰ ਤੁਹਾਨੂੰ ਮੇਰੀ ਐਕਸਪਲੇਨੇਸ਼ਨ ਵਧੀਆ ਲੱਗੀ ਤਾਂ ਵੀਡੀਓ ਨੂੰ Like ਕਰੋ, Share ਕਰੋ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਜੇਕਰ ਤੁਹਾਡਾ ਕੋਈ ਵੀ ਇਸ ਤਰੀਕੇ ਦਾ ਟੌਪਿਕ ਹੈ, ਤਾਂ ਤੁਸੀਂ ਉਹਨੂੰ ਕਮੈਂਟਸ ਦੇ ਵਿੱਚ ਮੈਂਸ਼ਨ ਕਰ ਸਕਦੇ ਹੋ। ਮੈਂ ਟਰਾਈ ਕਰਾਂਗਾ ਨੈਕਸਟ ਟਾਈਮ ਤੇ ਉਸ ਤੇ ਵੀਡੀਓ ਬਣਾਵਾਂ। ਤੇ ਅੱਜ ਇਸ ਵੀਡੀਓ ਤੇ ਆਪਾਂ ਸਿਰਫ Machiavellianism ਦੇ ਇੰਟਰੋਡਕਸ਼ਨ ਜਾਂ ਓਵਰਆਲ ਬਿਹੇਵੀਅਰ ਬਾਰੇ ਹੀ ਗੱਲ ਕੀਤੀ ਹੈ। ਇਹ ਬਿਹੇਵੀਅਰ ਬਹੁਤ ਜ਼ਿਆਦਾ ਡੀਪ ਜਾਂ ਨਿਕੋਲੋ ਮੈਕੀਆਵੇਲੀ ਦੇ ਜੀਵਨ ਬਾਰੇ ਵੀ ਆਪਾਂ ਚਰਚਾ ਕਰ ਸਕਦੇ ਹਾਂ। Machiavellianism ਟ੍ਰੇਟ ਬਾਰੇ ਜੇਕਰ ਅਸੀਂ ਹੋਰ ਵੀ ਜਾਣਨਾ ਚਾਹੁੰਦੇ ਹਾਂ, ਤਾਂ ਸਾਨੂੰ ਹੋਰ ਵੀ ਜ਼ਿਆਦਾ ਡੂੰਘਾਈ 'ਚ ਜਾਣਾ ਪਊਗਾ, ਜਿਹਦੇ ਤੇ ਮੈਂ ਇੱਕ ਡਿਟੇਲ ਵੀਡੀਓ ਬਣਾ ਸਕਦਾ ਹਾਂ। ਜੇਕਰ ਤੁਸੀਂ ਚਾਹੋਗੇ ਤਾਂ ਤੁਸੀਂ ਕਮੈਂਟਸ ਵਿੱਚ ਮੈਨੂੰ ਮੈਂਸ਼ਨ ਕਰ ਸਕਦੇ ਹੋ ਜਾਂ ਤੁਹਾਡਾ ਕੋਈ ਸਵਾਲ ਜਵਾਬ, ਤਾਂ ਮੈਂ ਟਰਾਈ ਕਰਾਂਗਾ ਕਿ ਉਸ ਦਾ ਜਵਾਬ ਮੈਂ ਕਿਸੇ ਵੀਡੀਓ ਦੇ ਥਰੂ ਦੇ ਸਕਾਂ। ਤੇ ਤੁਸੀਂ ਆਪਣਾ ਪਰਸਨਲ ਐਕਸਪੀਰੀਅੰਸ ਵੀ ਸ਼ੇਅਰ ਕਰ ਸਕਦੇ ਹੋ ਕਿ ਤੁਸੀਂ ਕਦੇ ਇਸ ਤਰੀਕੇ ਦੇ ਲੋਕਾਂ ਨੂੰ ਮਿਲੇ ਹੋ ਜਾਂ ਤੁਸੀਂ ਇਸ ਤਰੀਕੇ ਦੇ ਟ੍ਰੇਟਸ ਕਿਸੇ ਵਿੱਚ ਨੋਟ ਕੀਤੇ ਨੇ, ਜਾਂ ਕੋਈ ਆਸੇ-ਪਾਸੇ ਤੁਹਾਡੇ ਇਸ ਤਰੀਕੇ ਦਾ ਬਿਹੇਵ ਕਰਦਾ ਤੁਹਾਡੇ ਵਰਕ ਪਲੇਸ ਤੇ, ਤੁਹਾਡੇ ਰਿਲੇਸ਼ਨਸ਼ਿਪ ਦੇ ਵਿੱਚ, ਤੁਹਾਡੇ ਫਰੈਂਡ ਸਰਕਲ ਦੇ ਵਿੱਚ ਜਾਂ ਕਿਸੇ ਤਰ੍ਹਾਂ ਦੇ ਹੋਰ ਗਰੁੱਪ ਵਿੱਚ ਇਸ ਤਰੀਕੇ ਦਾ ਵਿਅਕਤੀ ਤੁਸੀਂ ਦੇਖਿਆ, ਜਾਂ ਕਿਸੇ ਨੇ ਤੁਹਾਡੇ ਨਾਲ ਇਸ ਤਰੀਕੇ ਦਾ ਬਿਹੇਵ ਕੀਤਾ ਤਾਂ ਤੁਹਾਡੇ ਤੋਂ ਕੋਈ ਫਾਇਦਾ ਲਿਆ, ਤਾਂ ਤੁਸੀਂ ਆਪਣਾ ਐਕਸਪੀਰੀਅੰਸ ਕਮੈਂਟ ਵਿੱਚ ਸ਼ੇਅਰ ਕਰ ਸਕਦੇ ਹੋ। ਸੋ ਅੰਤ ਤੇ ਮੈਂ ਇਹੀ ਕਹਾਂਗਾ, ਜਿੰਨਾ ਹੋ ਸਕੇ ਇਸ ਬਿਹੇਵੀਅਰ ਬਾਰੇ ਸਿੱਖਣਾ ਚਾਹੀਦਾ ਤਾਂ ਕਿ ਤੁਸੀਂ ਆਪਣੇ ਆਪ ਨੂੰ ਤੇ ਆਪਣਿਆਂ ਨੂੰ ਇਸ ਤਰੀਕੇ ਦੇ ਲੋਕਾਂ ਤੋਂ ਬਚਾ ਸਕੋ। ਸੋ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਟੇਕ ਕੇਅਰ, ਬਾਏ।